ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਵਿੰਦਰ ਸਿੰਘ, ਸਰਪੰਚ, ਗ੍ਰਾਮ ਪੰਚਾਇਤ ਲਸਾੜਾ, ਸਮੂਹ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਕੁਝ ਗੱਲਾਂ ਜਿਹੜੀਆਂ ਮੇਰੇ ਧਿਆਨ 'ਚ ਆਈਆਂ, ਉਹਦੇ ਬਾਰੇ ਤੁਸੀਂ ਇਹਨੂੰ ਸਪਸ਼ਟੀਕਰਨ ਜਾਂ ਜਿਹੜੀ ਕਲੈਰਿਟੀ ਆ, ਉਹ ਸਾਰੇ ਪਿੰਡ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਹੋਣੀ ਚਾਹੀਦੀ ਆ। ਜਦੋਂ ਜਿਹੜੇ ਦਰਿਆ ਦੇ ਬੰਨ੍ਹ ਦਾ ਜਿਹੜਾ ਵਿਵਾਦ ਆ ਸਾਡਾ ਲੁਧਿਆਣੇ ਜ਼ਿਲ੍ਹੇ ਦੇ ਪ੍ਰਸ਼ਾਸਨ ਨਾਲ ਚੱਲਦਾ ਸੀ, ਜਿਸ ਦਿਨ ਸਾਡੀ ਇਹ ਇੱਥੇ ਹੈਪਨ ਹੋਇਆ ਤਾਂ ਲੁਧਿਆਣੇ ਦਾ ਜਿਹੜਾ ਪ੍ਰਸ਼ਾਸਨ ਸਾਡੇ ਵੱਲ ਆਇਆ ਸੀ, ਉਹ ਸਾਡੇ ਪਿੰਡ ਦੀ ਮੁਸਤੈਦੀ ਨਾਲ ਜਾਂ ਪਿੰਡ ਦੇ ਏਕੇ ਨਾਲ ਸਾਰੀਆਂ ਧਿਰਾਂ ਨੇ ਸਾਥ ਦਿੱਤਾ ਤਾਂ ਉਸ ਦਿਨ ਟਲ ਗਿਆ। ਉਸ ਤੋਂ ਬਾਅਦ ਦੂਸਰੇ ਦਿਨ ਜਿਹੜਾ ਸਾਡੇ ਪਾਸੇ ਵਾਲਾ ਪ੍ਰਸ਼ਾਸਨ, ਉਹਨੇ ਵੀ ਇਹੀ ਸਪਸ਼ਟੀਕਰਨ ਸਾਰਿਆਂ ਨੂੰ ਦਿੱਤਾ ਵੀ ਇੱਥੇ ਕੋਈ ਗੱਲ ਨਹੀਂ ਹੋਈ, ਕੋਈ ਇਹ ਸਾਰੀਆਂ ਅਫਵਾਹਾਂ ਆ ਵੀ ਕੋਈ ਇਦਾਂ ਨਹੀਂ ਸੀ, ਕੋਈ ਹੈਪਨ ਹੋਇਆ। ਇੱਥੋਂ ਤੱਕ ਕਿ ਮੈਨੂੰ ਪੁਲਿਸ ਚੌਂਕੀ ਬੁਲਾਇਆ ਗਿਆ, ਚੌਂਕੀ ਇੰਚਾਰਜ ਲਸਾੜਾ ਵੱਲੋਂ, ਤੇ ਜਦੋਂ ਮੈਂ ਉੱਥੇ ਗਿਆ ਤਾਂ SHO Phillaur ਵੀ ਉੱਥੇ ਬੈਠੇ ਸੀ। ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਰਾਤੀਂ ਵੀਡੀਓ ਪਾਈ ਸੀ, ਹੁਣ ਤੁਸੀਂ ਦੁਬਾਰਾ ਵੀਡੀਓ ਪਾਓ ਵੀ ਉੱਥੇ ਇੱਥੇ ਇਦਾਂ ਦੀ ਕੋਈ ਗੱਲ ਨਹੀਂ ਹੋਈ। ਜਿਸ ਤੋਂ ਮੈਂ ਉਹਨਾਂ ਨੂੰ ਮਨ੍ਹਾ ਕਰਕੇ ਆ ਗਿਆ ਵੀ ਮੈਂ ਦੁਬਾਰਾ ਨਹੀਂ ਪਾਉਣੀ, ਕਿਉਂਕਿ ਜਿਹੜੀ ਵੀਡੀਓ ਮੈਂ ਪਾਈ ਆ ਉਹ ਸੱਚੀ ਸੀ, ਤੇ ਜੇ ਮੈਂ ਦੁਬਾਰਾ ਪਾਊਂਗਾ ਤਾਂ ਮੇਰਾ ਮੁੜ ਕੇ ਯਕੀਨ ਕਿਸੇ ਨੇ ਨਹੀਂ ਕਰਨਾ ਤੇ ਮੇਰੀ ਤਾਂ ਭਰੋਸੇਯੋਗਤਾ ਜਾਂਦੀ ਲੱਗਣੀ ਹੈ। ਤੇ ਸਾਨੂੰ ਨਹੀਂ ਪਤਾ ਵੀ ਪ੍ਰਸ਼ਾਸਨ ਤੇ ਕੀ ਦਬਾਅ ਸੀ, ਕਿਹੜੇ ਦਬਾਅ 'ਚ ਉਹਨੇ ਸਾਨੂੰ ਕਿਹਾ ਇਹ ਗੱਲ। ਉਸ ਤੋਂ ਬਾਅਦ ਚਲੋ ਮੈਂ ਘਰ ਨੂੰ ਆ ਗਿਆ, ਮੁੜ ਕੇ ਦੁਬਾਰਾ ਮੈਨੂੰ ਕਿਸੇ ਨੇ ਕਿਹਾ ਵੀ ਨਹੀਂ, ਅਸੀਂ ਆਪਣਾ ਜਿਹੜਾ ਕੰਮ ਹੈ ਉਹ ਕਰਦੇ ਰਹੇ। ਉਸ ਤੋਂ ਬਾਅਦ ਕੱਲ੍ਹ ਉੱਧਰ ਸਾਡੇ ਪਿੰਡ 'ਚ ਛਿੰਝ ਸੀ, ਉੱਧਰੋਂ ਜਿਹੜੇ ਪਾਰ ਦੇ ਲੋਕ ਆ ਉਹ ਆਪਣਾ ਜਿਹੜਾ ਸੰਪਰਕ ਆ ਉਹ ਸਾਡੇ ਫੋਨਾਂ ਤੇ ਕਰਨ ਲੱਗ ਪਏ। ਉਸ ਤੋਂ ਬਾਅਦ ਪੰਚਾਇਤ ਘਰ ਦੇ ਵਿੱਚ ਜਦੋਂ ਮੈਂ ਬੈਠਾ ਸੀ ਤਾਂ DC ਸਾਹਿਬ ਜਿਹੜੇ ਹੈਗੇ ਆ ਮਾਨਯੋਗ ਲੁਧਿਆਣਾ, ਹਿਮਾਂਸ਼ੂ ਜੈਨ ਜੀ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਏਦਾਂ ਕਰਕੇ ਵੀ ਤੁਸੀਂ ਸਰਪੰਚ ਸਾਹਿਬ ਬੋਲਦੇ? ਮੈਂ ਕਿਹਾ ਹਾਂਜੀ। ਕਹਿੰਦੇ ਵੀ ਤੁਸੀਂ ਏਦਾਂ ਕਰਕੇ ਵੀ ਸਾਡਾ ਨੁਕਸਾਨ ਬਹੁਤ ਹੋ ਰਿਹਾ, ਤੁਹਾਡੇ ਕਰਕੇ ਹੋ ਰਿਹਾ। ਮੈਂ ਕਿਹਾ ਜੀ ਸਾਡੇ ਕਰਕੇ ਨਹੀਂ ਹੋ ਰਿਹਾ, ਇਹ ਤਾਂ ਤੁਹਾਡੇ ਪਾਸੇ ਜੋ ਹੋਇਆ, ਮਾਈਨਿੰਗ ਹੋਈ ਹੈ ਜਾਂ ਕੁਝ ਹੋਇਆ, ਉਹਦੇ ਕਰਕੇ ਹੋ ਰਿਹਾ। ਅਸੀਂ ਤਾਂ ਆਪਣਾ ਜਿਹੜਾ ਪਾਸਾ ਆ, ਆਪਣੇ ਪਿੰਡ ਆ, ਆਪਣਾ ਇਲਾਕਾ ਜਿਹੜਾ ਆ, ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਕਹਿੰਦੇ ਚਲੋ ਕੋਈ ਨਹੀਂ, ਵੀ ਅਸੀਂ ਤਾਂ ਮੰਨ ਲਓ ਜਿਹੜਾ ਦਰਿਆ ਦੇ ਵਿਚਾਲੇ ਜਿਹੜਾ ਆ ਉਹ ਡਰੇਨ ਪੱਟਣੀ ਚਾਹੁੰਦੇ ਆ। ਤੇ ਮੈਂ ਕਿਹਾ, ਜਦੋਂ ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਮੈਂ ਤਾਂ ਸਰਪੰਚ ਆ ਤੇ ਮੇਰੇ ਕੋਲ ਕੋਈ ਇਦਾਂ ਦੀ ਅਥਾਰਟੀ ਨਹੀਂ ਹੈਗੀ ਮੈਂ ਤੁਹਾਨੂੰ ਇਹ ਕਹਾਂ ਵੀ ਤੁਸੀਂ ਪੱਟ ਲਓ ਜਾਂ ਨਾ ਪੱਟ ਲਓ। ਤੇ ਤੁਸੀਂ ਇਸ ਸਬੰਧ 'ਚ ਆਪਣੇ ਹਮ ਰੁਤਬਾ, ਮਤਲਬ DC ਸਾਹਿਬ ਜਿਹੜੇ ਸਾਡੇ ਜਲੰਧਰ ਵਾਲੇ ਆ, ਉਹਨਾਂ ਨਾਲ ਗੱਲ ਕਰੋ, ਜਿਹੜੇ ਤੁਹਾਡੇ ਸਾਰੇ ਮਾਹਰ ਆ, ਜਿਹੜੇ ਉੱਥੇ ਬੈਠ ਕੇ ਮੀਟਿੰਗ ਕਰਨ, ਸਾਨੂੰ ਵੀ ਉੱਥੇ ਸੱਦਣ ਤੇ ਸਾਨੂੰ ਵੀ ਕਿਸੇ ਜਗ੍ਹਾ ਤੇ ਬੁਲਾਓ ਤੇ ਸਾਡੇ ਇਲਾਕੇ ਦੇ ਜਿਹੜੇ ਸੱਤੇ ਹੀ ਅੱਠ ਹੀ ਸਰਪੰਚ ਆ, ਉਹ ਸਾਰੇ ਹੀ ਜਿਹੜੇ ਆ ਉੱਥੇ ਆਉਣ, ਤਾਂ ਕਿ ਜਿਹੜਾ ਆ ਵੀ ਕੀ ਗੱਲ ਹੈਗੀ ਆ, ਕੀ ਤੁਸੀਂ ਚਾਹੁੰਦੇ ਆ, ਉੱਥੇ ਬੈਠ ਕੇ ਅਸੀਂ ਵੀ ਤੁਹਾਨੂੰ ਸਵਾਲ ਕਰੀਏ, ਤੁਸੀਂ ਸਾਨੂੰ ਕਰੋ, ਤੇ ਆਪਾਂ ਬਹਿ ਕੇ ਦੋਨਾਂ ਪਾਸਿਆਂ ਦੀ ਮੀਟਿੰਗ ਜਿਹੜੀ ਆ ਉਹ ਕਰਵਾ ਦਿਓ। ਜੇ ਤੁਹਾਡੀ ਗੱਲ ਸਹੀ ਹੋਊਗੀ, ਅਸੀਂ ਗਲਤ ਹੋਵਾਂਗੇ, ਤਾਂ ਫਿਰ ਉੱਥੇ ਦੇਖ ਲਵਾਂਗੇ, ਆਪਾਂ ਫੈਸਲਾ ਕਰ ਲਵਾਂਗੇ। ਤੇ ਇਸ ਤੋਂ ਬਾਅਦ DC ਸਾਹਿਬ ਨੇ, ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਸਾਡੇ ਪਿੰਡ ਇਦਾਂ ਨਹੀਂ ਆਉਣਾ ਹੈਗਾ, ਵੀ ਸਾਡੇ ਜਿਹੜੇ ਇਲਾਕੇ ਦਾ ਪ੍ਰਸ਼ਾਸਨ ਆ, ਸਾਡੇ DC ਸਾਹਿਬ, ਸਾਡੇ SDM ਸਾਹਿਬ, ਉਹ ਤੁਹਾਡੇ ਨਾਲ ਹੋਣੇ ਚਾਹੀਦੇ, ਨਹੀਂ ਤਾਂ ਤੁਸੀਂ ਕੋਈ ਵੀ ਬੰਦਾ ਸਾਡੇ ਪਿੰਡ ਸਿੱਧਾ ਜਾ ਕੇ ਐਂਟਰ ਨਾ ਕਰੇ, ਫਿਰ ਅਸੀਂ ਤੁਹਾਨੂੰ ਰੋਕਾਂਗੇ। ਤੇ ਉੱਥੇ ਫਿਰ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਵੀ ਬਣ ਜਾਂਦੀ ਹੈ, ਕਿਉਂਕਿ ਜਦੋਂ ਜੇ ਸਾਡੇ ਵਾਲਾ ਪ੍ਰਸ਼ਾਸਨ ਦੂਜੇ ਦਿਨ ਸਾਨੂੰ ਇਹ ਕਹੀ ਜਾਂਦਾ ਇੱਧਰ ਵੀ ਤੁਸੀਂ ਹੁਣ ਦੁਬਾਰਾ ਵੀਡੀਓ ਪਾ ਦਿਓ ਜੀ, ਉੱਥੇ ਕੁਝ ਨਹੀਂ ਹੋਇਆ। ਕੱਲ੍ਹ ਨੂੰ ਮੈਂ ਇਲਾਕਾ ਨਿਵਾਸੀ ਨੂੰ ਦੱਸਣਾ ਚਾਹੁੰਦਾ ਵੀ ਜਿੱਦਾਂ ਜਿੰਨੇ ਉੱਥੇ ਬੰਦੇ ਇਕੱਠੇ ਹੋਏ ਸੀ, ਜਿੰਨੇ ਉੱਥੇ ਪੁਲਿਸ ਦੇ ਅਫਸਰ ਸੀ ਲੁਧਿਆਣਾ ਜ਼ਿਲ੍ਹੇ ਦੇ, ਇੱਕ SP ਸਾਹਿਬ ਸੀਗੇ, ਦੋ DSP ਸਾਹਿਬ ਸੀਗੇ, ਤਿੰਨ ਇੰਸਪੈਕਟਰ ਸੀ, ਉਹਨਾਂ 'ਚ ਇੱਕ ਲੇਡੀ ਇੰਸਪੈਕਟਰ ਵੀ ਸੀ, ਇੱਕ SDM ਸੀ, ਮਤਲਬ ਸੱਤ ਅੱਠ ਗੱਡੀਆਂ ਲੁਧਿਆਣੇ ਦੇ ਪ੍ਰਸ਼ਾਸਨ ਦੀਆਂ ਸੀਗੀਆਂ ਉਸ ਦਿਨ। ਇੰਨੀ ਮੁਲੱਖ ਦੇ ਵਿੱਚ ਜੇ ਅਸੀਂ ਨਾ ਕੰਟਰੋਲ ਕਰਦੇ, ਕੋਈ ਕਿਸੇ ਨੂੰ ਅਪਸ਼ਬਦ ਬੋਲਦਾ ਜਾਂ ਕਿਸੇ ਅਫਸਰ ਨਾਲ ਕੋਈ ਵੱਧ ਘੱਟ ਗੱਲ ਹੋ ਜਾਂਦੀ, ਤਾਂ ਉਸ ਵੇ ਸਾਰੇ ਜਿਹੜਾ ਸਾਰਾ ਪਿੰਡ ਆ ਜਾਂ ਸਾਰੇ ਪਿੰਡ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਉਸ ਗੱਲ ਦਾ ਹਰਜਾਨਾ ਭੁਗਤਣਾ ਪੈਣਾ ਸੀ। ਫਿਰ ਇਸੇ ਪ੍ਰਸ਼ਾਸਨ ਨੇ ਕਹਿਣਾ ਸੀ ਵੀ ਤੁਸੀਂ ਵੀ ਪਿੰਡ ਵਾਲਿਆਂ ਨੇ ਜੀ ਧੱਕਾ ਕੀਤਾ ਲੁਧਿਆਣੇ ਦੇ ਪ੍ਰਸ਼ਾਸਨ ਨਾਲ। ਦੂਸਰੇ ਦਿਨ ਇਹੀ ਸਾਡੇ ਵਾਲੇ ਹੀ ਬੰਦੇ ਕਹੀ ਜਾਂਦੇ ਆ, ਤੁਸੀਂ ਵੀਡੀਓ ਦੁਬਾਰਾ ਪਾ ਦਿਓ ਵੀ ਹੁਣ ਇੱਥੇ ਕੱਲ੍ਹ ਇੱਥੇ ਕੁਝ ਨਹੀਂ ਹੋਇਆ। ਅੱਜ ਜਦੋਂ ਕੱਲ੍ਹ ਮੈਨੂੰ DC ਸਾਹਿਬ ਨੂੰ ਮੈਂ ਕਹਿਤਾ ਵੀ ਤੁਸੀਂ ਆਪ ਸਾਡੇ ਪ੍ਰਸ਼ਾਸਨ ਨਾਲ ਗੱਲ ਕਰੋ ਤੇ ਅਸੀਂ SDM ਸਾਹਿਬ ਦੇ ਦਫ਼ਤਰ ਆਵਾਂਗੇ, ਸਾਡੀ ਉੱਥੇ ਸਾਰੇ ਸਰਪੰਚ ਜਿਹੜੇ ਸੱਦ ਕੇ, ਜਿਹੜੇ ਸਾਡੇ ਫਿਲੌਰ ਤੱਕ ਹੈਗੇ ਆ ਸਰਪੰਚ, ਉਹ ਸਾਰੇ ਗੱਲ ਕਰਨਗੇ, ਆਪਣੀਆਂ ਗੱਲਾਂ ਦੱਸਣਗੇ, ਤੁਸੀਂ ਆਪਣੀਆਂ ਦੱਸਿਓ, ਇੱਕ ਦੂਜੇ ਨੂੰ ਸਵਾਲ ਜਵਾਬ ਉੱਥੇ ਕਰ ਲਿਓ। ਉਸ ਤੋਂ ਬਾਅਦ ਰਾਤ ਨੂੰ ਇਹ ਜਿਹੜਾ ਇਹ ਅਫਵਾਹ ਫੈਲਾਤੀ ਗਈ ਵੀ ਜੀ ਉਹ ਤਾਂ ਲਸਾੜੇ ਵਾਲੇ ਸਰਪੰਚ ਦੀ ਤਾਂ ਗੱਲ ਹੋ ਗਈ DC ਨਾਲ। ਹਾਲਾਂਕਿ ਮੇਰੀ ਗੱਲ ਤਾਂ ਇਹ ਹੋਈ ਸੀ, ਮੈਂ ਤਾਂ ਉਹਨਾਂ ਨੂੰ ਮਨਾ ਕਰ ਦਿੱਤਾ ਵੀ ਸਾਡੇ ਪਿੰਡ ਆਓ ਨਾ ਤੁਸੀਂ, ਸਾਡੇ ਜ਼ਿਲ੍ਹੇ ਵਾਲਿਆਂ ਨੂੰ ਪੁੱਛੇ ਬਗੈਰ, ਵੀ ਤੁਸੀਂ ਸਾਡੇ DC ਸਾਹਿਬ ਨਾਲ ਗੱਲ ਕਰੋ। ਤੇ ਮੈਂ ਉਸ ਗੱਲ ਤੇ ਹਜੇ ਵੀ ਖੜਾ ਵੀ ਜੇ ਕਿਸੇ ਨੇ ਲੁਧਿਆਣੇ ਵਾਲੇ ਪ੍ਰਸ਼ਾਸਨ ਨੇ ਆਉਣਾ ਸਾਡੇ ਪਿੰਡ, ਤਾਂ ਸਾਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਜਿਹੜਾ ਆ ਉਹ ਨਾਲ ਆ ਕੇ ਸਾਡੇ ਨਾਲ ਗੱਲ ਕਰੇ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਨਹੀਂ ਤੁਸੀਂ ਆ ਜਾਓ ਜਾਂ ਨਾ ਆਓ। ਹੁਣ ਮੇਰੇ ਕੋਲ ਜਿਹੜੀ ਇਨਫੋਰਮੇਸ਼ਨ ਇਹ ਆ ਵੀ ਕੁਝ ਲੋਕ ਇਸ ਗੱਲ ਤੇ ਸਿਆਸਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਆਪਾਂ ਜੀ ਲਸਾੜੇ ਜਾ ਕੇ ਉਹ ਪੁੱਛ ਲੈਂਦੇ ਆ ਜਾਂ ਦੂਜੀ ਗੱਲ ਕਰ ਲੈਂਦੇ ਆ। ਮੈਂ ਇੱਕ ਵਾਰੀ ਫੇਰ ਸਾਰੇ ਇਲਾਕੇ ਨੂੰ ਇਹ ਗੱਲ ਕਲੀਅਰ ਕਰ ਦਵਾਂ ਕਿ ਮੇਰੇ ਫੋਨ ਤੇ ਸਿੱਧਾ DC Ludhiana ਸਾਹਿਬ ਦਾ ਫੋਨ ਆਇਆ ਸੀ, ਮੇਰੇ WhatsApp ਤੇ ਮੇਰੇ ਕੋਲ ਉਹਦੀ ਜੇ ਡਿਟੇਲ ਕਿਸੇ ਨੇ ਦੇਖਣੀ ਉਹ ਦੇਖ ਸਕਦਾ। ਤੇ ਮੈਂ DC ਸਾਹਿਬ ਨੂੰ ਇਹ ਕਿਹਾ ਕਿ ਤੁਸੀਂ ਇੱਕ ਸਰਪੰਚ ਨਾਲ ਗੱਲ ਕਰਨ ਦੀ ਬਜਾਏ ਤੁਸੀਂ ਸਾਡੇ DC ਸਾਹਿਬ ਨਾਲ ਗੱਲ ਕਰੋ ਜਲੰਧਰ ਵਾਲਿਆਂ ਨਾਲ, ਤੇ ਉਹ ਸਾਨੂੰ ਕਾਲ ਕਰਨ ਕਿਤੇ ਵੀ ਸਾਡੇ ਸਾਰੇ ਸਰਪੰਚਾਂ ਨੂੰ, ਉੱਥੇ ਬੈਠ ਕੇ ਜਿਹੜੀ ਆ ਤੁਸੀਂ ਕੋਈ ਵੀ ਗੱਲ ਜਿਹੜੀ ਆਪਣੀ ਕੋਈ ਪ੍ਰਪੋਜ਼ਲ ਹੈ ਉਹ ਰੱਖੋ, ਤਾਂ ਕਿ ਜਿਹੜਾ ਉਹ ਵੀ ਦੇਖਿਆ ਜਾ ਸਕੇ ਵੀ ਕੌਣ ਗਲਤ ਹੈ, ਕੌਣ ਠੀਕ ਹੈ। ਵੀ ਸਾਨੂੰ ਸਿੱਧੇ ਫੋਨ ਨਾ ਕਰੋ, ਨਾ ਹੀ ਅਸੀਂ ਮੰਨ ਲਓ ਇੰਨੀ ਇਹ ਅਥਾਰਟੀ ਹੈਗੀ ਆ ਵੀ ਜਦੋਂ ਲੁਧਿਆਣੇ ਦੇ ਪ੍ਰਸ਼ਾਸਨ ਨੂੰ ਇੱਕ ਸਰਪੰਚ ਜਿਹੜਾ ਆ ਤੇ ਕਹਿ ਸਕਦਾ ਹੋਵੇ ਵੀ ਹਾਂ ਵੀ ਤੁਸੀਂ ਆ ਜਾਓ ਜਾਂ ਚਲੇ ਜਾਓ।
ਤੇ ਮੈਂ ਸਾਰੇ ਇਲਾਕੇ ਨੂੰ ਬੇਨਤੀ ਕਰਦਾ ਵੀ ਅਸੀਂ ਅੱਜ ਵੀ ਸਾਡੇ ਉਸੇ ਸਟੈਂਡ ਤੇ ਹਾਂ ਵੀ ਅਸੀਂ ਆਪਣੇ ਪਾਸੇ, ਆਪਣੇ ਪਿੰਡ ਦੀ ਰੱਖਿਆ ਲਈ, ਆਪਣੇ ਇਲਾਕੇ ਦੀ ਰੱਖਿਆ ਲਈ ਵਚਨਬੱਧ ਹਾਂ। ਅਸੀਂ ਕਿਸੇ ਨੂੰ ਵੀ ਜਿਹੜਾ ਹੈ ਉਹ ਆਪਣੇ ਬੰਨ੍ਹ ਤੇ ਨਹੀਂ ਚੜ੍ਹਨ ਦੇਵਾਂਗੇ, ਜਦੋਂ ਤੱਕ ਸਾਡੇ ਸਾਰੇ ਇਲਾਕੇ ਦੀ ਤਸੱਲੀ ਨਹੀਂ ਹੁੰਦੀ, ਸਾਡੇ ਲੋਕਾਂ ਦੀ ਤਸੱਲੀ ਨਹੀਂ ਹੁੰਦੀ, ਸਾਡੇ ਪਾਸੇ ਦੇ ਆਗੂਆਂ ਦੀ ਸਾਰਿਆਂ ਦੀ ਤਸੱਲੀ ਨਹੀਂ ਹੁੰਦੀ। ਤੇ ਕਿਉਂਕਿ ਜੇ DC level ਦਾ ਕੋਈ ਅਫਸਰ ਕਿਸੇ ਸਰਪੰਚ ਨੂੰ ਫੋਨ ਕਰਦਾ ਆ, ਤਾਂ ਉਹਦੀ ਜਿਹੜੀ ਰਿਸਪੈਕਟ ਕਰਨੀ ਬਣਦੀ ਆ, ਤੇ ਅਸੀਂ ਕੋਈ ਉਹਨਾਂ ਨੂੰ ਅਪਸ਼ਬਦ ਜਾਂ ਕੋਈ ਜਿਹੜਾ ਉਹਨਾਂ ਨਾਲ ਗਲਤ ਵਿਹਾਰ ਤਾਂ ਕਰ ਨਹੀਂ ਸਕਦੇ। ਅਸੀਂ ਰਿਸਪੈਕਟਿਵਲੀ ਜਿਹੜਾ ਸਾਡੀ ਜਿੰਨੀ ਇੱਜ਼ਤ ਦੇਣੀ ਬਣਦੀ ਆ, ਅਸੀਂ DC ਲੁਧਿਆਣਾ ਨੂੰ ਦਿੱਤੀ ਆ ਤੇ ਉਹਨਾਂ ਨੂੰ ਬਹੁਤ ਹੀ ਮਤਲਬ ਇੱਜ਼ਤਯੋਗ ਸ਼ਬਦਾਂ ਦੇ ਵਿੱਚ ਕਿਹਾ ਵੀ ਤੁਸੀਂ ਸਾਡੇ DC ਸਾਹਿਬ ਨਾਲ ਗੱਲ ਕਰੋ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਲੋਕ ਜਿਹੜੇ ਆ ਕਿਸੇ ਰਿਊਮਰ 'ਚ, ਕਿਸੇ ਭੁਲੇਖੇ 'ਚ, ਕਿਸੇ ਅਫਵਾਹ 'ਚ ਨਾ ਆਉਣ। ਸਾਡੀ ਜਿਹੜੀ ਪੰਚਾਇਤ ਆ, ਅਜੇ ਵੀ ਉਸ ਗੱਲ ਤੇ ਖੜ੍ਹੀ ਆ ਵੀ ਅਸੀਂ ਕਿਸੇ ਲੁਧਿਆਣੇ ਦੇ ਪ੍ਰਸ਼ਾਸਨ ਨੂੰ ਆਪਣੇ ਇਲਾਕੇ 'ਚ ਦਾਖਲ ਨਹੀਂ ਹੋਣ ਦੇਵਾਂਗੇ। DC ਸਾਹਿਬ ਨੂੰ ਸਿਰਫ ਇਸ ਕਰਕੇ ਕਿਹਾ ਗਿਆ ਵੀ ਉਹਨਾਂ ਨੇ ਸਾਨੂੰ ਅਪਰੋਚ ਕੀਤੀ ਤੇ ਅਸੀਂ ਉਹਨਾਂ ਨੂੰ ਮੋੜਵਾਂ ਇਹ ਜਵਾਬ ਦੇ ਦਿੱਤਾ ਵੀ ਤੁਸੀਂ ਸਾਡੇ DC ਸਾਹਿਬ ਨਾਲ ਗੱਲ ਕਰੋ। ਸਾਡੇ DC ਸਾਹਿਬ ਸਾਡੇ, ਕਿਉਂਕਿ ਸਾਡੇ ਜ਼ਿੰਮੇਵਾਰ ਸਾਡੇ ਇਲਾਕੇ ਦੇ ਜਾਂ ਸਾਡੇ ਜਾਨ ਮਾਲ ਦੇ, ਸਾਡੇ ਬੰਨ੍ਹ ਦੇ ਸਾਰੇ ਸਰਵੇ ਸਰਵਾ ਸਾਡੇ DC ਸਾਹਿਬ ਹੈਗੇ ਆ। ਉਹ ਸਾਨੂੰ ਕਹਿ ਸਕਦੇ ਆ ਤੇ ਜੇ ਉਹਨਾਂ ਨੂੰ ਇਹ ਗੱਲ ਲੱਗਦਾ, ਉਹਨਾਂ ਦੀ ਤਸੱਲੀ ਆ, ਫਿਰ ਅਸੀਂ ਉਸ ਗੱਲ ਤੇ ਮਤਲਬ ਤੁਹਾਡੇ ਨਾਲ ਗੱਲ ਕਰਨ ਆਵਾਂਗੇ ਵੀ ਤੁਸੀਂ ਪਹਿਲਾਂ ਸਾਡੇ ਕੋਲ ਸਿੱਧੇ ਨਹੀਂ ਆਉਣਾ। ਇੱਕ ਵਾਰੀ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਕਿਸੇ ਵੀ ਗੱਲ ਦੇ ਵਿੱਚ, ਕਿਸੇ ਭੁਲੇਖੇ 'ਚ, ਕਿਸੇ ਅਫਵਾਹ 'ਚ ਕੋਈ ਬੰਦਾ ਇਸ ਭੁਲੇਖੇ 'ਚ ਨਾ ਰਵੇ ਵੀ ਲਸਾੜੇ ਦੀ ਪੰਚਾਇਤ ਜਿਹੜੀ ਆ ਲੁਧਿਆਣੇ ਵਾਲਿਆਂ ਨਾਲ ਸਹਿਮਤ ਹੋ ਗਈ ਆ। ਬਿਲਕੁਲ ਸਹਿਮਤ ਨਹੀਂ ਹੈਗੇ। ਸਿਰਫ ਲੁਧਿਆਣੇ ਦੇ DC ਸਾਹਿਬ ਨੂੰ ਅਸੀਂ ਇਹ ਕਿਹਾ ਵੀ ਤੁਸੀਂ, ਉਹਨਾਂ ਨੇ ਸਾਨੂੰ ਫੋਨ ਕੀਤਾ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਪ੍ਰਸ਼ਾਸਨ ਨਾਲ ਗੱਲ ਕਰੋ, ਸਾਡੇ ਨਾਲ ਸਿੱਧੇ ਗੱਲ ਨਾ ਕਰੋ, ਪ੍ਰਸ਼ਾਸਨ ਰਾਹੀਂ ਸਾਡੇ ਨਾਲ ਗੱਲ ਕਰੋ ਜਿਹੜੀ ਜਿਸ ਕਿਸੇ ਨੇ ਕਰਨੀ ਆ। ਜੇ ਉੱਥੇ ਮੀਟਿੰਗ ਹੋਊਗੀ, ਪ੍ਰਸ਼ਾਸਨ ਸਾਨੂੰ ਬੁਲਾਊਗਾ, ਅਸੀਂ ਉੱਥੇ ਮੀਟਿੰਗ ਵੀ ਜਾਵਾਂਗੇ, ਅਸੀਂ ਆਪਣੇ ਸਵਾਲ ਵੀ ਕਰਾਂਗੇ, ਆਪਣੀ ਗੱਲ ਵੀ ਦੱਸਾਂਗੇ, ਤੁਸੀਂ ਆਪਣੀ ਦੱਸਿਓ, ਫੇਰ ਉੱਥੇ ਬਹਿ ਕੇ ਜਿਹੜੀ ਇਹ ਗੱਲ ਉਹ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।